ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਅੱਜ ਜਿਹੜਾ ਮੈਂ ਤੁਹਾਨੂੰ ਗੀਤ ਸੁਣਾਉਂਗੀ ਉਹ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਹੈ। ਹੁੰਦੇ ਤਾਂ ਇਹ ਪਤੀ ਪਤਨੀ ਦੇ ਝਗੜੇ ਹੀ ਨੇ, ਹੈਂ। ਮੈਂ ਮਾਂ ਬਾਪ ਦੇ, ਭੈਣ ਭਾਈਆਂ ਦੇ ਵੀ ਸਾਰੇ ਗੀਤ ਤੁਹਾਨੂੰ ਸੁਣਾਈ ਜਾਂਦੀ ਹਾਂ, ਜਿਹੋ ਜਿਹਾ ਸਮਾਜ 'ਚ ਚੱਲ ਰਿਹਾ ਹੈ ਨਾ ਸਾਡਾ, ਉਸ ਤਰ੍ਹਾਂ ਦੇ ਸਾਰੇ ਗੀਤ ਤੁਹਾਨੂੰ ਸੁਣਾਉਣੇ ਆ। ਗੀਤ ਇਹ ਵੀ ਪੁਰਾਣਾ ਹੈ, ਕਿਉਂਕਿ ਇਹਦੇ 'ਚ ਕੁੜੀ ਮੁੰਡੇ ਦੇ ਪੇਕਿਆਂ ਨੂੰ, ਘਰਦਿਆਂ ਨੂੰ ਨਿੰਦਦੀ ਹੈ ਅਤੇ ਉਹ ਫਿਰ ਮੁੰਡਾ ਕਹਿੰਦਾ ਵੀ ਚੰਗਾ, ਫਿਰ ਉਹਨੇ ਉਹਨੂੰ ਇਹੋ ਜਿਹਾ ਜਵਾਬ ਦਿੱਤਾ, ਤੁਸੀਂ ਗੀਤ ਰਾਹੀਂ ਸੁਣੋਗੇ। ਅਤੇ ਪਹਿਲਾਂ ਨਿਆਣੇ ਬੱਚਿਆਂ ਦਾ ਵਿਆਹ ਕਰਦੇ ਸੀ, ਸਮਝ ਨਹੀਂ ਆਉਂਦੀ ਸੀ ਮਾੜੀ ਮੋਟੀ ਗੱਲ, ਫਿਰ ਉਹ ਨਹੀਂ ਬੱਚੇ ਝੱਲਦੇ ਸੀ। ਅਤੇ ਹੁਣ ਤਾਂ ਕੁੜੀਆਂ ਊਈਂ ਨਹੀਂ ਝੱਲਦੀਆਂ, ਸਿਆਣੀਆਂ ਕੁੜੀਆਂ ਨਾ ਹੀ ਮਾਪਿਆਂ ਨੂੰ ਦੱਸਦੀਆਂ ਸੀ। ਅਖੀਰ ਰਹਿਣਾ ਫਿਰ ਉੱਥੇ ਹੀ ਹੁੰਦਾ ਜਿਹਨੇ ਰਹਿਣਾ ਹੀ ਹੁੰਦਾ, ਹੈ ਨਾ। ਅਤੇ ਇਹ ਇਸ ਤਰ੍ਹਾਂ ਦਾ ਇਹਦਾ ਗੀਤ ਹੈ। ਫਿਰ ਮੁੰਡੇ ਨੂੰ ਵੀ ਸਮਝ ਆਈ ਬਾਅਦ 'ਚ ਅਤੇ ਉਹਨੂੰ ਵੀ ਸਮਝ ਆਈ, ਕੁੜੀ ਨੂੰ ਵੀ, ਹੈ ਨਾ। ਅਤੇ ਸਿਆਣੇ ਮਾਂ ਬਾਪ ਸਿਆਣੀ ਸਿੱਖਿਆ ਦੇ ਕੇ ਤੋਰਦੇ ਨੇ। ਬਹੁਤ ਸਿਆਣੀ ਮਾਂ ਸੀ ਉਹਦੀ, ਕਹਿੰਦੀ ਵੀ ਤੂੰ ਆਪਣੇ ਸਹੁਰੇ ਘਰ ਜਾ। ਅਤੇ ਲਓ, ਅਤੇ ਹੁਣ ਇਹ ਤੁਸੀਂ ਮੈਂ ਤੁਹਾਨੂੰ ਗੀਤ ਸੁਣਾਉਂਗੀ ਅਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਮਾਈਗ੍ਰੇਨ ਬਾਰੇ ਹੈ, ਹੈ ਨਾ। ਅਤੇ ਉਹ ਤੁਸੀਂ ਬਹੁਤ ਹੀ ਸੌਖਾ ਜਿਹਾ, ਅਤੇ ਉਹ ਮੈਂ ਇਸ ਗੀਤ ਤੋਂ ਬਾਅਦ ਪਾਉਂਗੀ। ਸਾਡੇ ਅੱਜ ਇੱਕ ਬਹੂ ਪਟਿਆਲੇ ਤੋਂ ਆਈ ਹੋਈ ਆ, ਨਹੀਂ ਨੁਕਤਾ ਮੈਂ ਹੋਰ ਪਾਉਣਾ ਸੀ, ਉਹ ਕਹਿੰਦੀ ਚਾਚੀ ਜੀ ਵੀ ਆਹ ਮੈਨੂੰ ਦੱਸੋ, ਅਤੇ ਫਿਰ ਮੈਨੂੰ ਦੱਸ ਵੀ ਆਈ ਜ਼ਬਾਨੀ। ਅਤੇ ਅੱਜ ਮੈਂ ਫਿਰ ਮੈਂ ਕਿਹਾ ਕਿ ਅੱਜ ਮੈਂ ਇਹ ਨੁਕਤਾ ਨਾਲੇ ਪਾ ਦੂੰਗੀ, ਕਿਉਂਕਿ ਹੋਰ ਵੀ ਸੁਣ ਲੈਣਗੇ ਵਾਰੀ ਵਾਰੀ। ਮਾਮੂਲੀ ਜਿਹਾ ਹੀ ਹੈ ਅਤੇ ਫਾਇਦਾ ਬਹੁਤ ਵੱਡਾ ਹੈ। ਅਤੇ ਵਾਰੀ ਵਾਰੀ ਮੈਂ ਨੁਕਤੇ ਤਾਂ ਰਿਪੀਟ ਕਰਦੀ ਰਹਿੰਦੀ ਹਾਂ, ਪਰ ਕਿਹਦੀ ਕਦੋਂ ਵਾਰੀ ਆ ਜਾਂਦੀ ਹੈ। ਇਹ ਤੁਸੀਂ ਜ਼ਰੂਰ ਮੈਨੂੰ ਫੋਨ ਨਾ ਕਰਿਆ ਕਰੋ, ਇੰਨੇ ਮੈਨੂੰ ਫੋਨ ਚੱਕਣੇ ਔਖੇ ਨੇ। ਅਤੇ ਫਿਰ ਮੈਨੂੰ ਮੈਂ ਜਦੋਂ ਕੋਈ ਫੋਨ ਕਰਦਾ ਫਿਰ ਮੈਂ ਚੱਕ ਲੈਂਦੀ ਹਾਂ, ਜਦੋਂ ਫਿਰ ਮੈਂ ਦੱਸਦੀ ਵੀ ਹਾਂ, ਪਰ ਜਦੋਂ ਮੈਨੂੰ ਡਾਇਰੀਆਂ ਦੇਖਣੀਆਂ ਪੈਂਦੀਆਂ ਨੇ, ਮੇਰੇ ਵੀ ਹੁਣ ਜ਼ਬਾਨੀ ਯਾਦ ਨਹੀਂ ਰਹਿੰਦਾ, ਅਤੇ ਫਿਰ ਮੈਂ ਉਹ ਦੇਖ ਦੇਖ ਕੇ ਹੌਲੀ ਹੌਲੀ ਦੱਸਦੀ ਹਾਂ, ਹੈ ਨਾ। ਅਤੇ ਤੁਸੀਂ ਮੈਂ ਤਾਂ ਹੀ ਕਹਿੰਦੀ ਹੁੰਦੀ ਹਾਂ ਵੀ ਕਾਪੀ ਪੈੱਨ ਲੈ ਕੇ ਬੈਠ ਜਾਇਆ ਕਰੋ, ਅਤੇ ਚਾਹੇ ਤੁਹਾਡੇ ਕੰਮ ਨਹੀਂ ਆਉਂਦਾ ਨੁਕਤਾ, ਤੁਸੀਂ ਲਿਖ ਲਿਓ, ਤੁਸੀਂ ਵੀ ਕਿਸੇ ਭੈਣ ਭਾਈ ਨੂੰ ਦੱਸਿਓ, ਜਿਵੇਂ ਮੈਂ ਸੁਣ ਸੁਣ ਤੁਹਾਨੂੰ ਦੱਸੀ ਜਾਂਦੀ ਹਾਂ। ਪਹਿਲਾਂ ਵੀ ਸਿਆਣੀਆਂ ਬੁੜੀਆਂ ਤੋਂ ਲੋਕ ਆਪਾਂ ਪੁੱਛ ਕੇ ਆਉਂਦੇ ਸੀ ਇਹਦਾ ਕੀ ਇਲਾਜ ਹੈ, ਇਹਦਾ ਕੀ ਹੈ, ਹੈ ਨਾ। ਮਾੜਾ ਮੋਟਾ ਉਹ ਦੱਸਦੀਆਂ ਸੀ। ਦੇਸੀ ਨੁਕਤੇ ਕਈ ਵਾਰੀ ਬਿਲਕੁਲ ਸਹੀ ਬੈ ਫਿੱਟ ਬੈਠ ਜਾਂਦੇ ਨੇ। ਇਹ ਮੇਰਾ ਆਪ ਦਾ ਪਰਤਿਆ ਹੋਇਆ, ਕਈ ਗੱਲਾਂ ਮੈਂ ਦੱਸਦੀ ਨਾ, ਮੈਂ ਆਪ ਦਾ ਪਰਤਿਆ ਹੋਇਆ, ਅਤੇ ਫਿਰ ਉਹ ਤੁਸੀਂ ਜ਼ਰੂਰ ਕਰਕੇ ਦੇਖਿਓ, ਪਰਮਾਤਮਾ ਭਲੀ ਕਰੂਗਾ, ਹੈ ਨਾ। ਅਤੇ ਲਓ ਮੈਂ ਇਹ ਉਸ ਤੋਂ ਬਾਅਦ ਪਾਊਂ ਨੁਕਤਾ। ਅਤੇ ਹੁਣ ਸੁਣੋ ਇਹ ਪਿਆਰਾ ਜਿਹਾ ਲੋਕ ਗੀਤ, ਤੁਸੀਂ ਆਪਣੇ ਆਪ ਹੀ ਸਮਝਣਾ ਗੀਤ ਕੀ ਸਵਾਲ ਜਵਾਬ ਹੋਏ ਨੇ, ਅਤੇ ਫਿਰ ਸੁਣ ਕੇ ਕਮੈਂਟ ਜ਼ਰੂਰ ਤੁਸੀਂ ਕਰਿਓ ਵੀ ਸਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਅਤੇ ਜੇ ਤੁਸੀਂ ਜਦੋਂ ਕਮੈਂਟ ਲਿਖਦੇ ਹੋ ਨਾ ਵੀ ਸਾਨੂੰ ਇਹ ਵਧੀਆ ਲੱਗਿਆ ਜਾਂ ਕਿਵੇਂ, ਹੈ ਨਾ, ਫਿਰ ਅਸੀਂ ਹੋਰ ਕੋਈ ਗੀਤ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਵੀ ਧੀਆਂ ਬੇਟੀਆਂ ਨੂੰ ਹੋਰ ਕੋਈ ਵਧੀਆ ਗੀਤ ਸੁਣਾਇਆ ਜਾਵੇ। ਅਤੇ ਕਈ ਵਾਰ ਸਾਨੂੰ ਤੁਸੀਂ ਵੀ ਦੱਸਦੇ ਹੋ, ਫਿਰ ਸੁਣ ਕੇ ਯਾਦ ਆ ਜਾਂਦਾ, ਕਈ ਵਾਰੀ ਭੁੱਲੇ ਬੈਠੇ ਹੁੰਦੇ ਹਾਂ, ਅਤੇ ਫਿਰ ਹਾਂ ਵੀ ਇਹ ਗੀਤ ਇਸ ਤਰ੍ਹਾਂ ਦਾ, ਥੋੜ੍ਹੀ ਮੋਟੀ ਤਰਜ਼ ਦਾ ਜ਼ਰੂਰ ਫਰਕ ਹੈ ਹੁੰਦਾ ਆਪਣੇ ਇਲਾਕੇ ਦਾ, ਅਤੇ ਲਗਭਗ ਮਾੜਾ ਮੋਟਾ ਕੋਈ ਟੱਪਾ ਇੱਧਰ ਹੁੰਦਾ ਹੈ ਹੈ ਉਸ ਤਰ੍ਹਾਂ ਹੀ ਹੁੰਦੇ ਨੇ। ਅਤੇ ਸਾਰਾ ਇਹ ਵਿ ਪੁਰਾਣਾ ਵਿਰਸਾ ਸੰਭਾਲ ਕੇ ਰੱਖਿਆ, ਤੁਹਾਡੇ ਤੱਕ ਪਹੁੰਚਾਈ ਜਾਂਦੇ ਹਾਂ, ਅਤੇ ਤੁਸੀਂ ਵੀ ਇਸ ਵਿਰਸੇ ਨੂੰ ਫਿਰ ਸੰਭਾਲ ਕੇ ਰੱਖਣਾ, ਆਉਣ ਵਾਲੀਆਂ ਪੀੜ੍ਹੀਆਂ ਇਹਨੂੰ ਯਾਦ ਕਰਨਗੀਆਂ। ਗੀਤ ਉਹੀ ਹੁੰਦੇ ਨੇ ਇਹਦੇ ਵਿੱਚ ਜੋ ਸਾਡੇ ਸਮਾਜ ਦਾ ਸ਼ੀਸ਼ਾ ਨੇ, ਇਹ ਜੋ ਸਮਾਜ 'ਚ ਵਾਪਰ ਰਿਹਾ ਹੁੰਦਾ ਉਹੀ ਇਹਨਾਂ ਗੀਤ 'ਚ ਪਰੋਇਆ ਹੋਇਆ। ਅਤੇ ਲਓ ਹੁਣ ਫਿਰ ਮੈਂ ਜ਼ਿਆਦਾ ਨਾ ਗੱਲਾਂ ਕਰਦੀ ਹੋਈ ਨਾ, ਮੇਰਾ ਗੱਲਾਂ ਕਰਨ ਨੂੰ ਬਹੁਤ ਦਿਲ ਕਰਦਾ, ਪਰ ਫਿਰ ਮੈਂ ਬਾਹਲੀਆਂ ਮੱਤਾਂ ਜਿਹੀਆਂ ਦੇਈ ਜਾਂਦੀ, ਐਡੀ ਸਿਆਣੀ ਵੀ ਨਹੀਂ ਹੈਗੀ। ਅਤੇ ਲਓ ਤੁਸੀਂ ਹੁਣ ਸੁਣੋ ਇਸ ਗੀਤ ਨੂੰ ਅਤੇ ਮਾਣੋ ਇਸ ਗੀਤ ਦਾ ਆਨੰਦ, ਫਿਰ ਆਪਾਂ ਤੰਦਰੁਸਤੀ ਵੱਲ ਆਵਾਂਗੇ। ਲਓ ਹੁਣ ਇਹ ਰੰਗਾ ਰੰਗ ਪ੍ਰੋਗਰਾਮ ਸੁਣੋ। ਮੇਰੇ ਮਾਪੇ ਰਾਜੇ ਰਾਣੇ, ਹੱਥ ਸਿਉਨੇ ਦੇ ਛੱਲੇ ਵੇ, ਤੇਰੇ ਮਾਪੇ ਐਸੇ ਵੈਸੇ, ਕੁਝ ਨਾ ਉਹਨਾਂ ਪੱਲੇ ਵੇ। ਦਿੱਲੀ ਜਾਵਾਂ ਦੱਖਣ ਜਾਵਾਂ, ਉਥੇ ਹੀ ਬਸ ਜਾਵਾਂ ਨੀ। ਮੈਂ ਪਿਓ ਦਾ ਪੁੱਤ ਸ਼ਾਦੀ ਕਰਕੇ ਤੇਰੀ ਸੌਕਣ ਲਿਆਵਾਂ ਨੀ। ਗੱਡਾ ਜੋੜ ਕੇ ਬਲਦ ਜੜਾਵਾਂ, ਮੈਂ ਪੇਕੇ ਉੱਠ ਜਾਵਾਂ ਵੇ। ਮੈਂ ਮਾਪਿਆਂ ਦੀ ਧੀ ਵੇ ਲਾਡਲੀ, ਤੇਰੇ ਘਰ ਪੈਰ ਨਾ ਪਾਵਾਂ ਵੇ। ਕੀ ਧੀਏ ਤੇਰੀ ਸੱਸ ਹੈ ਲੜਦੀ, ਕੀ ਅੜਬ ਦਰਾਣੀ ਆਈ ਨੀ। ਕੀਨੇ ਤੈਨੂੰ ਬੋਲੀ ਮਾਰੀ, ਕੀਹਦੀ ਕੱਢੀ ਆਈ ਨੀ।
ਨਾ ਮਾਏ ਮੇਰੀ ਸੱਸ ਹੈ ਲੜਦੀ, ਨਾ ਅੜਬ ਦਰਾਣੀ ਆਈ ਨੀ। ਜਿਹੜਾ ਤੇਰਾ ਅਸਲ ਜਮਾਈ, ਉਹਦੀ ਕੱਢੀ ਆਈ ਨੀ। ਜਿਨੀ ਰਾਹੀ ਆਈ ਧੀਏ, ਰਾਹੀ ਉਹ ਮੁੜ ਜਾਈ ਨੀ। ਜਿਹੋ ਜਿਹਾ ਤੇਰੇ ਪਿਓ ਨੇ ਸਹੇੜਿਆ, ਜਿਹੋ ਜਿਹਾ ਤੇਰੇ ਪਿਓ ਨੇ ਸਹੇੜਿਆ, ਉਹਦੀ ਖੱਟੀ ਖਾਈ ਨੀ। ਓ ਲੋਕੋ, ਮੇਰੀ ਹੀਰ ਹੈ ਆਉਂਦੀ, ਆਉਂਦੀ ਦਿਲ ਨੂੰ ਤੋੜੀ ਓਏ। ਜਿਹੜੇ ਪੇਕਿਆਂ ਦਾ ਮਾਣ ਸੀ ਕਰਦੀ, ਉਹਨਾਂ ਪੇਕਿਆਂ ਮੋੜੀ ਓਏ। ਆ ਘਰ ਚੱਲ ਮੇਰੀ ਹੀਰ ਸਲੇਟੀ, ਤੂੰ ਮੇਰੇ ਦਿਲ ਦੀ ਰਾਣੀ ਨੀ। ਨਾ ਮੈਂ ਰੁਸਾਂ ਨਾ ਤੂੰ ਜਾਈਂ, ਛੱਡੀਏ ਮੱਤ ਨਿਆਣੀ ਨੀ। ਲਓ ਜੀ, ਗੀਤ ਹੋਇਆ ਪੂਰਾ। ਉਮੀਦ ਹੈ ਤੁਹਾਨੂੰ ਸਾਰਾ ਸਮਝ ਆ ਗਿਆ ਹੋਣਾ। ਬੱਚੇ ਸੀ, ਨਿਆਣੇ ਸੀ, ਪਰ ਉੱਧਰੋਂ ਮਾਪਿਆਂ ਨੇ ਵੀ ਪੂਰਾ, ਮਾਂ ਨੇ ਕਿਹਾ ਵੀ ਜਾ, ਉੱਥੇ ਤੈਨੂੰ ਰਹਿਣਾ ਪਊਗਾ, ਅਤੇ ਉਹ ਸਿਆਣੀ ਮੱਤ ਮੰਨ ਕੇ ਆ ਗਈ। ਗਾਹਾਂ ਮੁੰਡਾ ਵੀ ਮੰਨ ਗਿਆ ਵੀ ਆਪਾਂ ਤਾਂ ਮੱਤ ਨਿਆਣੀ, ਆਪਾਂ ਤਾਂ ਊਈਂ ਰੁੱਸਣ ਲੱਗ ਗਏ, ਹੈ ਨਾ। ਅਤੇ ਇਸ ਤਰ੍ਹਾਂ ਘਰੇ ਹੀ ਸਮਝੌਤਾ ਕਰ ਲੈਣਾ ਚਾਹੀਦਾ। ਸਿਆਣੇ ਬੱਚੇ ਦਾ ਘਰੇ ਹੀ ਸਮਝੌਤਾ ਕਰ ਲੈਂਦੇ ਨੇ, ਰਹਿਣਾ ਤਾਂ ਫਿਰ ਇਕੱਠੇ ਹੀ ਪੈਂਦਾ। ਅਤੇ ਹੁਣ ਤਾਂ ਊਂ ਵੀ ਫਿਰ ਡੋਲੇ ਮਿਲਦੇ ਜੇ ਛੱਡੋ।
ਹੂੰ, ਕਿਹੜੇ ਡੋਲੇ ਮਿਲਦੇ ਨੇ, ਕਿਹੜੇ ਮਿਲਦੇ ਉਹੀ।
ਹੁਣ ਤਾਂ ਕੁੜੀਆਂ ਦੇ ਨਖਰੇ ਜ਼ਿਆਦੇ ਨੇ, ਕਿਉਂਕਿ ਕੁੜੀਆਂ ਘੱਟ ਗਈਆਂ, ਮੁੰਡੇ ਵੱਧ ਨੇ। ਤੀਵੀਆਂ ਨੇ ਸਿਆਣਪ ਇਹ ਅਸੀਂ ਹੀ ਕਰੀ ਹੈਂ, ਐਂ ਨਹੀਂ ਪਤਾ ਵੀ ਪਰਮਾਤਮਾ ਉਹ ਦੇਣ ਵਾਲਾ ਤਾਂ ਉਹੀ ਹੈ। ਮੇਰੇ ਤਾਂ ਦੋ ਮੁੰਡੇ ਹੀ ਹੋਣ, ਕੁੜੀ ਤਾਂ ਹੋਵੇ ਨਾ, ਵੀ ਵਿਆਹ ਹੋਊਗੀਆਂ ਕਿਹਦੇ ਨਾਲ, ਹੈਂ।
ਅਤੇ ਆਪ ਅਸੀਂ ਤਾਂ ਆਪਣੇ ਆਪ ਹੀ ਆਪਦੀ ਕਦਰ ਘਟਾ ਲਈ, ਹੈ ਨਾ। ਹਾਂ, ਇਹ ਪਰਮਾਤਮਾ ਜੋ ਦਿੰਦਾ, ਮੁੰਡਾ ਦੇਵੇ ਕੁੜੀ ਦੇਵੇ, ਹੱਥ ਬੰਨ੍ਹ ਕੇ ਉਹੀ ਸਵੀਕਾਰ ਕਰੋ। ਪਰਮਾਤਮਾ ਖਾਣ ਨੂੰ ਸਭ ਨੂੰ ਦਿੰਦਾ, ਸਭ ਨੂੰ ਪੜ੍ਹਾਉਂਦਾ ਲਿਖਾਉਂਦਾ। ਜਿਹਨੇ ਨਹੀਂ ਪੜ੍ਹਨਾ, ਇਕੱਲਾ ਪੁੱਤ ਵੀ ਨਹੀਂ ਪੜ੍ਹਦਾ, ਜਿਹਨੇ ਪੜ੍ਹਨਾ ਉਹ ਪੰਜ ਪੰਜ ਚਾਰ ਚਾਰ ਵੀ ਪੜ੍ਹੀ ਜਾਂਦੇ ਨੇ, ਹੈ ਨਾ। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ। ਅਤੇ ਕੋਸ਼ਿਸ਼ ਹਰੇਕ ਮਾਂ ਬਾਪ ਦੀ ਵੀ ਮੈਂ ਤਾਂ ਆਪਦੇ ਬੱਚੇ ਪੜ੍ਹਾਉਣੇ ਨੇ, ਹੈ ਨਾ, ਅਤੇ ਸਾਰੇ ਤੰਗ ਹੋ ਰਹੇ ਨੇ, ਇਸ ਕਰਕੇ ਉਹ 'ਤੇ ਵੀ ਡੋਰਾ ਰੱਖਿਆ ਕਰੋ ਮੇਰੇ ਮਾਲਕ 'ਤੇ। ਹਾਂ, ਕਰਨਾ ਸਾਰਾ ਕੁਛ ਉਹਨੇ ਹੀ ਹੈ, ਬਾਕੀ ਸਿਆਣਪ ਨਾਲ ਤਾਂ ਚੱਲਣਾ ਚੰਗੀ ਗੱਲ ਹੈ। ਅਤੇ ਲਓ ਹੁਣ ਆ ਜਾਓ, ਤੁਸੀਂ ਕਹੋਗੇ ਬਾਹਲੀਆਂ ਮੱਤਾਂ ਜਿਹੀਆਂ ਦੇਈ ਜਾਂਦੀ, ਏਡੀ ਸਿਆਣੀ ਵੀ ਨਹੀਂ ਹੈਗੀ ਮੈਂ, ਪਰ ਫਿਰ ਮੈਥੋਂ ਮਾੜਾ ਮੋਟਾ ਕਿਹਾ ਜਾਂਦਾ ਹੈ ਨਾ। ਮੈਨੂੰ ਐਂ ਵੀ ਮੈਂ ਖਰਾ ਮੈਂ ਸਿਆਣੀ ਹੋਈ ਹੋਵਾਂ, ਕੁਛ ਚੱਜ ਦੀ ਗੱਲ ਦੱਸ ਦਿਆਂ, ਫਿਰ ਮੈਂ ਜ਼ਰੂਰ ਕਹਿੰਦੀ ਹਾਂ, ਹੈ ਨਾ। ਅਤੇ ਲਓ ਹੁਣ ਤੁਸੀਂ ਆ ਜਾਓ ਤੰਦਰੁਸਤੀ ਵੱਲ। ਜਿਵੇਂ ਵੀ ਅੱਧਾ ਸਿਰ ਦੁਖਦਾ ਉਹਨੂੰ ਮਾਈਗ੍ਰੇਨ ਕਹਿ ਦਿੰਦੇ, ਸਿਰ ਅੱਧਾ ਸਿਰ ਦੁਖਦਾ, ਮੇਰਾ ਵੀ ਦੁਖਦਾ ਸੀ, ਪਰ ਮੈਂ ਪੂੜਿਆਂ ਵਾਲਾ ਨੁਕਤਾ ਪਾਇਆ ਹੋਇਆ। ਇਹ ਸਿਰ ਨੂੰ ਤਾਂ ਮੈਂ ਨੁਕਤਾ ਤੁਹਾਨੂੰ ਪਾਉਂਦੀ ਹਾਂ, ਉਹਦੀ ਆਰਾਮ ਆ ਜੂਗਾ। ਅਤੇ ਫਿਰ ਉਹ ਪੂੜਿਆਂ ਵਾਲਾ ਵੀ ਕਰਕੇ ਦੇਖ ਲਓ, ਫਿਰ ਕਦੇ ਸਿਰ ਦੁਖਣਾ ਨਹੀਂ। ਵੀਹ ਪੱਚੀ ਸਾਲ ਬਹੁਤ ਤੰਗ ਹੋਈ ਸੀ, ਮੇਰਾ ਪਾਇਆ ਹੋਇਆ ਨੁਕਤਾ ਇੱਕ ਵਾਰੀ ਫੇਰ ਉਹ ਫਿਰ ਫਿਰ ਰਿਪੀਟ ਕਰੂੰਗੀ ਉਹਨੂੰ ਤਾਂ। ਅਤੇ ਲਓ ਤੁਸੀਂ ਇਹ ਮਾਈਗ੍ਰੇਨ ਦਾ ਮਾਣੋ ਆਨੰਦ। ਆਹ ਸੁਣੋ, ਇਹ ਪਤਾ ਕੀ ਕਰਨਾ? ਸੁੰਡ, ਜਿਹਨੂੰ ਆਪਾਂ ਸੌਂਠ ਕਹਿ ਦਿੰਦੇ ਹਾਂ, ਹੈ ਨਾ, ਕੋਈ ਸੌਂਠ ਸੁੰਡ ਇੱਕੋ ਹੀ ਗੱਲ ਹੁੰਦੀ ਆ। ਅਦਰਕ ਇਹ ਜਦੋਂ ਸੁੱਕਿਆ ਹੋਇਆ ਉਹਨੂੰ ਸੁੰਡ ਕਹਿ ਦਿੰਦੇ ਹਾਂ ਜਾਂ ਸੌਂਠ ਕਹਿ ਦਿੰਦੇ ਹਾਂ। ਇਹਨੂੰ ਲਿਆ ਕੇ ਇਹਨਾਂ ਦਾ ਪਾਊਡਰ ਬਣਾ ਕੇ ਘਰੇ ਰੱਖ ਲਓ, ਚੂਰਨ ਜਿਹਾ ਬਣਾ ਕੇ ਰੱਖ ਲਿਆ ਨਾ, ਫਿਰ ਉਹ ਚੂਰਨ ਨੂੰ ਜਾਂ ਤਾਂ ਗਊ ਦੇ ਘਿਓ ਵਿੱਚ ਜਾਂ ਗਊ ਮੂਤਰ ਵਿੱਚ ਮਿਲਾ ਕੇ ਜਾਂ ਫਿਰ ਸਰ੍ਹੋਂ ਦੇ ਤੇਲ ਵਿੱਚ ਇਹ ਉਹਦੇ ਮਿਲਾ ਲਿਆ ਥੋੜ੍ਹਾ, ਉਹਨੂੰ ਫਿਰ ਸਾਰੇ ਮੱਥੇ 'ਤੇ ਲੇਪ ਕਰ ਲਓ। ਕਰ ਲਿਆ, ਫਿਰ ਉਹ ਸੁੰਡ ਤਾਂ ਸੁੱਕਦਾ ਜਾਊਗਾ ਅਤੇ ਤੁਹਾਡੇ ਜਦੋਂ ਦਰਦ ਸ਼ੁਰੂ ਹੋਣਾ ਉਦੋਂ ਲਾ ਦਿਓ, ਉਹਦੀ ਦਰਦ ਬੰਦ ਹੋ ਜਾਊ। ਜਦੋਂ ਸੁੰਡ ਸੁੱਕ ਗਿਆ ਨਾ, ਜਿਹੜਾ ਲੇਪ ਕਰਿਆ ਹੋਇਆ ਉਹ ਸੁੱਕਦਾ ਜਾਊ ਅਤੇ ਤੁਹਾਨੂੰ ਆਰਾਮ ਮਿਲਦਾ ਜਾਊ। ਫਿਰ ਦੂਸਰੇ ਦਿਨ ਚਾਹੇ ਤੁਹਾਡਾ ਕੱਲ੍ਹ ਦੁਖਿਆ ਨਹੀਂ, ਕਦੇ ਨਹੀਂ ਦੁਖ ਰਿਹਾ, ਤੁਸੀਂ ਬਿਨਾਂ ਬ੍ਰੇਕ ਪੰਦਰਾਂ ਦਿਨ ਰੋਜ਼ ਹੀ ਲਾਉਣਾ ਇਹ, ਫਿਰ ਕਦੇ ਦੁਖਣਾ ਹੀ ਨਹੀਂ, ਮਾਈਗ੍ਰੇਨ ਰਹਿਣਾ ਹੀ ਨਹੀਂ। ਇਹ ਕਰਕੇ ਦੇਖੋ, ਅਜਮਾ ਕੇ ਦੇਖੋ ਕਿ ਲੜ ਬਖਤਾਂ ਵਰਾਂ ਦੇ ਲਾਈ ਅੱਗੇ ਤੇਰੇ ਭਾਗ ਬੱਚੀਏ। ਅਤੇ ਗਾਰੰਟੀ ਤਾਂ ਫਿਰ ਪਰਮਾਤਮਾ ਹੀ ਦੇ ਸਕਦਾ ਨਾ, ਅਤੇ ਮੈਂ ਇਸ ਕਰਕੇ ਗਾਰੰਟੀ ਤਾਂ ਫਿਰ ਮੈਂ ਰੱਬ ਤੋਂ ਵੱਡੀ ਹੋ ਜੂ ਜੇ ਮੈਂ ਗਾਰੰਟੀ ਦੇ ਤੀ, ਹੈ ਨਾ। ਪਰ ਮੇਰੇ ਆਪਦੇ ਗਾਰੰਟੀ ਵਾਂਗੂ ਪੁੱਤ ਇਹ ਠੀਕ ਹੋਇਆ, ਅਤੇ ਤੁਸੀਂ ਜ਼ਰੂਰ ਇਹਨੂੰ ਅਪਣਾ ਕੇ ਦੇਖਿਓ। ਅਤੇ ਲਓ ਮਾਣੋ ਇਸ ਨੁਕਤੇ ਦਾ ਆਨੰਦ ਅਤੇ ਇਸ ਗੀਤ ਦਾ ਆਨੰਦ। ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਕਮੈਂਟ ਜਦੋਂ ਲਿਖਦੇ ਹੋ ਨਾ, ਫਿਰ ਸਾਨੂੰ ਐਂ ਹੁੰਦਾ ਵੀ ਸਾਨੂੰ ਵਧੀਆ ਲੱਗਿਆ ਸਾਡਾ ਗੀਤ ਬੁੜੀਆਂ ਦਾ, ਹੈਂ, ਫਿਰ ਤੁਸੀਂ ਮੈਂ ਫਿਰ ਹੋਰ ਅਸੀਂ ਗੀਤ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਨਾਲੇ ਤੁਹਾਨੂੰ ਖੁਸ਼ ਕਰਦੇ, ਨਾਲੇ ਅਸੀਂ ਆਪ ਖੁਸ਼ ਰਹਿੰਦੇ ਹਾਂ, ਹੈ ਨਾ। ਇਸ ਕੰਮ 'ਤੇ ਲੱਗੇ ਹੁਣ ਕੰਮ ਤਾਂ ਹੋਰ ਕੋਈ ਹੈ ਹੀ ਨਹੀਂ, ਅਤੇ ਬੁੜੀਆਂ ਨੂੰ ਕੀ ਕੰਮ ਹੁੰਦੇ ਨੇ, ਰੋਟੀ ਖਾ ਲਈ, ਗੱਲਾਂ ਜਾਂ ਚੁਗਲੀਆਂ ਤੋਂ ਛੁੱਟੇ ਹੋਏ ਹਾਂ, ਚੱਲ ਤੁਹਾਨੂੰ ਇਹ ਦੱਸੀ ਜਾਂਦੇ ਹਾਂ, ਠੀਕ ਹੈ ਨਾ। ਲਓ ਧੰਨਵਾਦ ਸਾਡੀ ਵੀਡੀਓ ਦੇਖਣ ਲਈ, ਹੈ ਨਾ। ਅਤੇ ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਨੁਕਤੇ ਅਤੇ ਨਵੇਂ ਗੀਤ ਨਾਲ।